ਕੁਲਵਿੰਦਰ ਬਿੱਲਾ ਤੁਸੀਂ ਦੇਖ ਸਕਦੇ ਹੋ, ਜਿਹੜੇ ਕੁਲਵਿੰਦਰ ਬਿੱਲਾ ਅੱਖਾਂ ਦੇਖੋ ਤੁਸੀਂ ਰੋ ਰੋ ਕੇ ਲਾਲ ਹੋਈਆਂ ਪਈਆਂ।
ਪਰਿਵਾਰ ਪਿੱਛੇ ਧਾਹਾਂ ਮਾਰ ਮਾਰ ਰੋ ਰਿਹਾ ਹੈਗਾ। ਤਾਂ ਬਹੁਤ ਜ਼ਿਆਦਾ ਜਿਹੜਾ ਇਹ ਰਵਾ ਦੇਣ ਵਾਲੇ ਪਲ ਨੇ। ਅਰਜਨ ਢਿੱਲੋਂ, ਸਤਿੰਦਰ ਸਰਤਾਜ, ਐਮੀ ਵਿਰਕ, ਕਨਵਰ ਗਰੇਵਾਲ, ਜੱਸ ਬਾਜਵਾ, ਸਾਰੇ ਸਿੰਗਰ ਭੁੱਬਾਂ ਮਾਰ। ਉਹ ਸਿੰਗਰ ਜਿਹਨੇ ਰੌਣਕਾਂ ਲਾਈਆਂ ਲੋਕਾਂ ਦੇ ਵਿਆਹਾਂ ਤੇ, ਲੋਕਾਂ ਦੇ ਸ਼ੋਆਂ ਤੇ, ਸਾਰੀ ਦੁਨੀਆ ਨਚਾਈ ਤੇ ਅੱਜ ਸਾਰਿਆਂ ਨੂੰ ਰਵਾ ਗਿਆ ਰਾਜਵੀਰ ਜਵੰਦਾ।
ਜਿਹੜਾ ਹੈਗਾ ਰਾਜਵੀਰ ਜਵੰਦੇ ਦਾ, ਤੁਹਾਨੂੰ ਦੱਸ ਦਈਏ ਕਿ ਸੰਸਕਾਰ ਤੋਂ ਪਹਿਲਾਂ ਸਾਰੇ ਅੰਤਿਮ ਦਰਸ਼ਨ ਜਿਹੜੇ ਆ ਕਰ ਸਕਣਗੇ। ਤਾਂ ਹਰਭਜਨ ਮਾਨ ਦਾ ਰੋਂਦਾ ਤੁਸੀਂ ਦੇਖੋ ਨਹੀਂ ਦੇਖਿਆ ਜਾਂਦਾ, ਹਰਭਜਨ ਮਾਨ ਕਿਵੇਂ ਭੁੱਬਾਂ ਮਾਰ ਮਾਰ ਰੋ ਰਹੇ ਨੇ। ਤਾਂ
ਤਾਂ ਰਾਜਵੀਰ ਜਵੰਦਾ ਦੀ ਮ੍ਰਿਤਕ ਦੇਹ ਜਿਹੜੀ ਹੈ ਲਿਆਂਦੀ ਗਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋਗੇ, ਬਹੁਤ ਜ਼ਿਆਦਾ ਭਾਵੁਕ ਕਰ ਦੇਣ ਵਾਲੇ ਪਲ ਨੇ। ਅਰਜਨ ਢਿੱਲੋਂ, ਸਤਿੰਦਰ ਸਰਤਾਜ, ਐਮੀ ਵਿਰਕ, ਕਨਵਰ ਗਰੇਵਾਲ, ਜੱਸ ਬਾਜਵਾ, ਸਾਰੇ ਸਿੰਗਰ ਭੁੱਬਾਂ ਮਾਰ ਮਾਰ ਰੋ ਰਹੇ ਨੇ। ਬਹੁਤ ਜ਼ਿਆਦਾ ਦੁੱਖ ਦੀ ਘੜੀ ਹੈ ਇਹ। ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਰੱਬ। ਦੇਖ ਸਕਦੇ ਹੋ ਕਿਵੇਂ ਪਰਿਵਾਰ ਪਿੱਛੇ ਧਾਹਾਂ ਮਾਰ ਮਾਰ ਰੋ ਰਿਹਾ ਹੈਗਾ। ਤਾਂ ਬਹੁਤ ਜ਼ਿਆਦਾ ਜਿਹੜਾ ਇਹ ਰਵਾ ਦੇਣ ਵਾਲੇ ਪਲ ਨੇ। ਸਾਰੇ ਸਿੰਗਰ, ਸਾਰੇ ਆਰਟਿਸਟ ਜਿਹੜੇ ਨੇ ਉਹ ਰੋ ਰਹੇ ਨੇ, ਕਿਉਂਕਿ ਆਹ ਸਮਾਂ ਕਦੇ ਕਿਸੇ ਨੇ ਸੋਚਿਆ ਵੀ ਨਹੀਂ ਹੋਣਾ ਕਿ ਇੰਨੀ ਜਿਹੜਾ ਦੁਖਦਾਈ ਘਟਨਾ ਵਾਪਰ ਜਾਏਗੀ ਜਵੰਦੇ ਦੇ ਨਾਲ, ਕਿਉਂਕਿ ਰਾਜਵੀਰ ਜਵੰਦਾ ਉਹ ਸਿੰਗਰ ਜਿਹਨੇ ਰੌਣਕਾਂ ਲਾਈਆਂ ਲੋਕਾਂ ਦੇ ਵਿਆਹਾਂ ਤੇ, ਲੋਕਾਂ ਦੇ ਸ਼ੋਆਂ ਤੇ, ਸਾਰੀ ਦੁਨੀਆ ਨਚਾਈ ਤੇ ਅੱਜ ਸਾਰਿਆਂ ਨੂੰ ਰਵਾ ਗਿਆ ਰਾਜਵੀਰ ਜਵੰਦਾ। ਉਹੀ ਗੱਲ ਹੈ ਕਿ ਦੁਨੀਆ ਨੂੰ ਹਸਾਉਣ ਵਾਲੇ, ਦੁਨੀਆ ਨੂੰ ਨਚਾਉਣ ਵਾਲੇ, ਰੌਣਕਾਂ ਲਾਉਣ ਵਾਲੇ ਅੱਜ ਭੁੱਬਾਂ ਮਾਰ ਮਾਰ ਰੋ ਰਹੇ ਨੇ। ਕੁਲਵਿੰਦਰ ਬਿੱਲਾ ਦੇਖ ਲਓ, ਕਨਵਰ ਗਰੇਵਾਲ ਦੇਖ ਲਓ, ਇਹਨਾਂ ਦਾ ਤਾਂ ਜੁੰਡੀ ਦਾ ਯਾਰ ਸੀ ਰਾਜਵੀਰ ਜਵੰਦਾ। ਪਿਛਲੇ ਦਸ ਬਾਰਾਂ ਦਿਨ ਇਹਨਾਂ ਨੇ ਲਗਾਤਾਰ ਇੱਕ ਇੱਕ ਦਿਨ, ਇੱਕ ਇੱਕ ਪਲ ਜਿਹੜਾ ਆਪਦੇ ਯਾਰ ਦੇ ਨਾਂ ਕੀਤਾ, ਪਰ ਅੱਜ ਬਹੁਤ ਜ਼ਿਆਦਾ ਦੁਖਦਾਈ ਪਲ। ਮ੍ਰਿਤਕ ਦੇਹ ਨੂੰ ਹੁਣ ਪੰਡਾਲ ਦੇ ਵਿੱਚ ਰੱਖਿਆ ਜਾਣਾ ਹੈ, ਉੱਥੇ ਜਿਹੜਾ ਅੰਤਿਮ ਦਰਸ਼ਨ ਕਰ ਸਕਣਗੇ ਲੋਕ ਤੇ ਉਸ ਤੋਂ ਬਾਅਦ ਸੰਸਕਾਰ ਕਰ ਦਿੱਤਾ ਜਾਏਗਾ। ਤਾਂ ਬਹੁਤ ਦੁਖਦਾਈ ਪਲ ਹੈ, ਮਨ ਬੇਹੱਦ ਉਦਾਸ ਹੈ, ਸਾਰੀ ਦੁਨੀਆ, ਸਾਰੀ ਲੁਕਾਈ ਰੋ ਰਹੀ ਹੈ। ਇਹ ਸਾਰੇ ਸਿੰਗਰ, ਹਰਭਜਨ ਮਾਨ ਦੇਖੋ, ਹਰਭਜਨ ਮਾਨ ਕਿੰਨਾ ਜ਼ਿਆਦਾ ਰੋ ਰਹੇ ਨੇ। ਇੰਨਾ ਕਦੇ ਹਰਭਜਨ ਮਾਨ ਨੂੰ ਪਹਿਲਾਂ ਅਜਿਹੇ ਸਿਚੁਏਸ਼ਨ ਦੇ ਵਿੱਚ ਕਿਸੇ ਵੀ ਤੁਸੀਂ ਆਰਟਿਸਟ ਨੂੰ ਨਹੀਂ ਦੇਖਿਆ ਹੋਊਗਾ ਇੰਨਾ ਰੋਂਦੇ ਹੋਏ। ਬਹੁਤ ਜ਼ਿਆਦਾ ਦੁੱਖ ਵਾਲੀ ਗੱਲ ਹੈ। ਹਰਭਜਨ ਮਾਨ ਭੁੱਬਾਂ ਮਾਰ ਮਾਰ ਰੋ ਰਹੇ ਨੇ। ਸਤਿੰਦਰ ਸਰਤਾਜ, ਰਣਜੀਤ ਬਾਵਾ, ਅਰਜਨ ਢਿੱਲੋਂ, ਸਾਰੇ ਜਿਹੜੇ ਨੇ ਭੁੱਬਾਂ ਮਾਰ ਮਾਰ ਰੋ ਰਹੇ ਨੇ। ਬਹੁਤ ਜ਼ਿਆਦਾ ਭਾਵੁਕ ਕਰ ਦੇਣ ਵਾਲੇ ਪਲ। ਕਨਵਰ ਗਰੇਵਾਲ ਤੇ ਨਾਲ ਜੱਸ ਬਾਜਵਾ ਤੇ ਨਾਲ ਕੁਲਵਿੰਦਰ ਬਿੱਲਾ, ਸਾਰੇ ਦੇਖ ਸਕਦੇ ਹੋ ਤੁਸੀਂ ਰੋ ਰਹੇ ਨੇ।
ਹੋਵੇ, ਕਨਵਰ ਗਰੇਵਾਲ ਹੋਣ, ਕੁਲਵਿੰਦਰ ਬਿੱਲਾ ਹੋਣ, ਇਹ ਸਾਰੇ ਜਿਹੜੇ ਆ ਤੁਸੀਂ ਦੇਖ ਸਕਦੇ ਹੋਗੇ ਸਾਹਮਣੇ ਜਿਹੜਾ ਤੁਹਾਨੂੰ ਦਿਖਾਈ ਦੇ ਰਿਹਾ। ਤਾਂ ਤਸਵੀਰਾਂ ਨੇ ਇਹ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ। ਔਰ ਇਹ ਤਸਵੀਰਾਂ ਜਿਹੜੀਆਂ ਨੇ ਬਹੁਤ ਇਮੋਸ਼ਨ ਕਰ ਦੇਣ ਵਾਲੀਆਂ। ਰਾਜਵੀਰ ਜਵੰਦਾ ਜੋ ਕਿ ਭਰੀ ਜਵਾਨੀ ਦੇ ਵਿੱਚ ਚਲੇ ਗਏ ਔਰ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋਗੇ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂਗੇ, ਰਾਜਵੀਰ ਜਵੰਦਾ ਦੀ ਮ੍ਰਿਤਕ ਦੇਹ ਜਿਹੜੀ ਆ ਹੁਣ ਆ ਰਹੀ ਹੈਗੀ ਪੰਡਾਲ ਦੇ ਵਿੱਚ, ਪੰਡਾਲ ਦੇ ਵਿੱਚ ਰੱਖੀ ਜਾਏਗੀ। ਉੱਥੇ ਜਿਹੜਾ ਹੈਗਾ ਰਾਜਵੀਰ ਜਵੰਦੇ ਦਾ ਤੁਹਾਨੂੰ ਦੱਸ ਦਈਏ ਕਿ ਸੰਸਕਾਰ ਤੋਂ ਪਹਿਲਾਂ ਸਾਰੇ ਅੰਤਿਮ ਦਰਸ਼ਨ ਜਿਹੜੇ ਆ ਕਰ ਸਕਣਗੇ। ਤਾਂ ਬਹੁਤ ਜ਼ਿਆਦਾ ਇਮੋਸ਼ਨਲ ਪਲ, ਸਾਰਾ ਪਰਿਵਾਰ ਜਿਹੜਾ ਹੈਗਾ ਰੋ ਰਿਹਾ, ਕੁਰਲਾ ਰਿਹਾ ਹੈਗਾ, ਕਿਉਂਕਿ ਉਹਨਾਂ ਦਾ ਇੱਕੋ ਇੱਕ ਪੁੱਤ ਜਿਹੜਾ ਇਸ ਜਹਾਨ ਤੋਂ ਤੁਰ ਚੱਲਿਆ ਹੈਗਾ। ਔਰ ਲੋਕ ਦੂਰੋਂ ਦੂਰੋਂ ਆਏ। ਹਰਭਜਨ ਮਾਨ ਦਾ ਰੋਂਦਾ ਤੁਸੀਂ ਦੇਖੋ ਨਹੀਂ ਦੇਖਿਆ ਜਾਂਦਾ, ਹਰਭਜਨ ਮਾਨ ਕਿਵੇਂ ਭੁੱਬਾਂ ਮਾਰ ਮਾਰ ਰੋ ਰਹੇ ਨੇ। ਤਾਂ ਹਰਭਜਨ ਮਾਨ ਜਿਹੜੇ ਨੇ ਉਹ ਭੁੱਬਾਂ ਮਾਰ ਮਾਰ ਰੋ ਰਹੇ ਨੇ। ਤਾਂ ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਆਂਗੇ ਰਾਜਵੀਰ ਜਵੰਦੇ ਦੀ ਮ੍ਰਿਤਕ ਦੇਹ। ਕੁਲਵਿੰਦਰ ਬਿੱਲਾ ਤੁਸੀਂ ਦੇਖ ਸਕਦੇ ਹੋ, ਜਿਹੜੇ ਕੁਲਵਿੰਦਰ ਬਿੱਲਾ ਅੱਖਾਂ ਦੇਖੋ ਤੁਸੀਂ ਰੋ ਰੋ ਕੇ ਲਾਲ ਹੋਈਆਂ ਪਈਆਂ। ਰਘਵੀਰ ਬੋਲੀ ਉਹ ਜਿਹੜੇ ਨਾਲ ਪੜ੍ਹੇ ਨੇ, ਨਾਲ ਰਹੇ ਨੇ। ਤਾਂ ਹਰਭਜਨ ਮਾਨ ਦਾ ਇਹ ਇਮੋਸ਼ਨਲ ਚਿਹਰਾ ਤੁਸੀਂ ਦੇਖੋ ਬਹੁਤ ਜ਼ਿਆਦਾ ਜਿਹੜਾ ਭਾਵੁਕ ਕਰ ਦੇਣ ਵਾਲਾ ਹੈਗਾ। ਤਾਂ ਸਾਰੀ ਇੰਡਸਟਰੀ ਜਿਹੜੀ ਆ ਉਹ ਰੋ ਰਹੀ ਹੈ, ਕੁਰਲਾ ਰਹੀ ਹੈ, ਕਿਉਂਕਿ ਉਹਨਾਂ ਦਾ ਇੱਕ ਪੁੱਤ ਅੱਜ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਜਹਾਨੋਂ ਤੁਰ ਚੱਲਿਆ ਹੈਗਾ ਭਰੀ ਜਵਾਨੀ 'ਚ। ਭਰ ਜਵਾਨੀ 'ਚ ਰਾਜਵੀਰ ਜਵੰਦਾ ਦਾ ਅੱਜ ਤੁਸੀਂ ਦੇਖ ਸਕਦੇ ਹੋ ਸੰਸਕਾਰ ਹੈ ਔਰ ਲੋਕ ਦੂਰੋਂ ਦੂਰੋਂ ਇੱਥੇ ਆਏ ਹੋਏ ਨੇ, ਬਹੁਤ ਦੂਰੋਂ ਦੂਰੋਂ ਲੋਕ ਇੱਥੇ ਪਹੁੰਚੇ ਹੋਏ ਨੇ। ਮਾਂ ਪਿਓ ਦਾ ਜਿਹੜੇ ਤੁਹਾਨੂੰ ਦੱਸ ਦੇ ਕਿ ਆਸੇ-ਪਾਸੇ ਤੋਂ ਲੋਕ ਜਿਹੜੇ ਆਏ ਨੇ, ਮਾਂ ਦਾ ਨਹੀਂ ਰੋਂਦਾ ਚਿਹਰਾ ਨਹੀਂ ਦੇਖਿਆ ਜਾਂਦਾ, ਪਤਨੀ ਉਹ ਰੋ ਰਹੀ ਹੈ ਭੁੱਬਾਂ ਮਾਰ ਮਾਰ ਕੇ। ਤਾਂ ਛੋਟੇ ਬੱਚੇ ਨੇ, ਆਖਰੀ ਵਾਰ ਇਸ ਘਰੋਂ ਹੁਣ ਰਾਜਵੀਰ ਜਵੰਦਾ ਜਾ ਰਹੇ ਨੇ। ਤਾਂ ਇਹ ਤਸਵੀਰਾਂ ਨੇ ਰਾਜਵੀਰ ਜਵੰਦਾ ਦੀ ਮ੍ਰਿਤਕ ਦੇਹ ਜਿਹੜੀ ਆ ਉਹ ਪੰਡਾਲ ਦੇ ਵਿੱਚ ਲੈ ਕੇ ਜਾਈ ਜਾ ਰਹੀ ਹੈ। ਇਸ ਤੋਂ ਬਾਅਦ ਸੰਸਕਾਰ ਕੀਤਾ ਨਾ ਰਣਜੀਤ ਬਾਵਾ, ਤੁਸੀਂ ਦੇਖ ਸਕਦੇ ਹੋ ਉਹ ਵੀ ਬਹੁਤ ਭਾਵੁਕ ਨਜ਼ਰ ਆ ਰਿਹਾ ਹੈ। ਸਾਰੇ ਕਲਾਕਾਰ ਜਿਹੜੇ ਆ, ਸਾਰੇ ਸਿੰਗਰ ਜਿਹੜੇ ਆ ਭੁੱਬਾਂ ਮਾਰ ਮਾਰ ਰੋ ਰਹੇ ਨੇ, ਹੱਦ ਜਜ਼ਬਾਤੀ ਜਿਹੜੇ ਹੁੰਦੇ ਹੋਏ ਦਿਖਾਈ ਦੇ ਰਹੇ ਨੇ। ਅਰਜਨ ਢਿੱਲੋਂ ਵੀ ਇੱਥੇ ਪਹੁੰਚੇ ਹੋਏ ਨੇ। ਤਾਂ ਸਾਰੇ ਕਲਾਕਾਰ ਜਿਹੜੇ ਨੇ, ਸਾਰੇ ਕਲਾਕਾਰ ਜਿਹੜੇ ਨੇ ਉਹ ਅੱਜ ਰੋ ਰਹੇ ਨੇ। ਇਹ ਹੈ ਇੱਕ ਬੰਦੇ ਦੀ ਕਮਾਈ, ਖਾਸ ਤੌਰ 'ਤੇ ਇੰਡਸਟਰੀ ਦੇ ਵਿੱਚੋਂ ਜਦੋਂ ਕੋਈ ਵੀ ਵੈਰ ਵਿਰੋਧ ਨਾ ਹੋਵੇ, ਜਦੋਂ ਤੁਸੀਂ ਬਹੁਤ ਜਿਹੜਾ ਇੱਕ ਚੰਗੇ ਕਹਾਂਗੇ ਕਿ ਕਿਰਦਾਰ ਵਾਲੇ ਹੁੰਦੇ ਹੋ, ਤਾਂ ਫਿਰ ਇਸ ਤਰ੍ਹਾਂ ਹੀ ਜਿਹੜਾ ਲੋਕ ਤੁਸੀਂ ਦੇਖ ਸਕਦੇ ਹੋ ਦੇਖਦੇ ਨੇ। ਤਾਂ ਸਾਰੀ ਦੁਨੀਆ ਇੱਥੇ ਪਹੁੰਚੀ ਹੋਈ ਹੈ ਔਰ ਜਿਹੜਾ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋਗੇ, ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਤਾਂ ਇਹ ਤਸਵੀਰਾਂ ਜਿਹੜੀਆਂ ਨੇ ਤਾਂ ਰਾਜਵੀਰ ਜਵੰਦਾ ਨੂੰ ਅੰਤਿਮ ਵਿਦਾਇਗੀ ਜਿਹੜੀ ਦਿੱਤੀ ਜਾ ਰਹੀ ਹੈ। ਵਿਰਕ ਬੇਹੱਦ ਭਾਵੁਕ ਹੁੰਦੇ ਹੋਏ, ਐਮੀ ਵਿਰਕ ਬੇਹੱਦ ਭਾਵੁਕ ਨਜ਼ਰ ਆ ਰਹੇ ਨੇ, ਕੁਲਵਿੰਦਰ ਬਿੱਲਾ ਬੇਹੱਦ ਭਾਵੁਕ ਨਜ਼ਰ ਆ ਰਹੇ ਨੇ। ਸਾਰਾ ਤੁਸੀਂ ਦੇਖ ਸਕਦੇ ਹੋਗੇ ਸਿੰਗਰ ਜਿਹੜੇ ਨੇ ਸਾਰੇ ਇਹ ਇਮੋਸ਼ਨਲ ਅੱਜ ਪੂਰੇ ਬਹੁਤ ਜ਼ਿਆਦਾ ਦੁੱਖ ਦੀ ਘੜੀ।
ਤਾਂ ਬੇਹੱਦ ਭਾਵੁਕ ਕਰ ਦੇਣੇ ਵਾਲੇ ਪਲ ਜਿਹੜੇ ਦੇਖਣ ਨੂੰ ਮਿਲ ਰਹੇ ਨੇ ਅੱਜ। ਬਹੁਤ ਮੰਦਭਾਗਾ ਦਿਨ, ਕਾਲਾ ਦਿਨ ਇੱਕ ਪੰਜਾਬੀ ਇੰਡਸਟਰੀ ਲਈ, ਜਦੋਂ ਇੱਕ ਹੀਰੇ ਵਰਗਾ ਪੁੱਤ, ਹੀਰੇ ਵਰਗਾ ਭਰਾ, ਹੀਰੇ ਵਰਗਾ ਪਤੀ ਔਰ ਸਭ ਤੋਂ ਹਰਮਨ ਪਿਆਰਾ ਸਿੰਗਰ ਸਾਨੂੰ ਸਦਾ ਦੇ ਲਈ ਅਲਵਿਦਾ ਕਹਿ ਗਿਆ। ਹਰਭਜਨ ਮਾਨ, ਬੱਬੂ ਮਾਨ, ਅਰਜਨ ਢਿੱਲੋਂ, ਰਣਜੀਤ ਬਾਵਾ, ਜੱਸ ਬਾਜਵਾ, ਕੁਲਵਿੰਦਰ ਬਿੱਲਾ, ਕਨਵਰ ਗਰੇਵਾਲ, ਕਿਹਦਾ ਕਿਹਦਾ ਨਾਂ ਲਈਏ, ਕਿਹਦਾ ਨਾਂ ਲਈਏ, ਐਮੀ ਵਿਰਕ ਸਮੇਤ ਸਾਰੇ ਸਿੰਗਰ ਅੱਜ ਭੁੱਬਾਂ ਮਾਰ ਮਾਰ ਰੋਏ। ਇੰਨਾ ਰੌਣਕਾਂ ਲਾਉਣ ਵਾਲਿਆਂ ਨੂੰ ਕਦੇ ਇੰਨਾ ਰੋਂਦੇ ਨਹੀਂ ਕਦੇ ਪਹਿਲਾਂ ਦੇਖਿਆ ਸੀ। ਸ਼ਮਸ਼ਾਨ ਘਾਟ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਪਹਿਲਾਂ ਕਰਨਾ ਸੀ ਸੰਸਕਾਰ, ਪਰ ਹੁਣ ਉਸ ਤੋਂ ਬਾਅਦ ਜਦੋਂ ਤਿਲ ਸੁੱਟਣ ਨੂੰ ਥਾਂ ਨਹੀਂ ਹੈਗੀ ਤਾਂ ਆਹ ਥਾਂ ਦੇ ਉੱਪਰ ਸੰਸਕਾਰ ਕੀਤਾ ਜਾ ਰਿਹਾ, ਜਿੱਥੇ ਰਾਜਵੀਰ ਜਵੰਦਾ ਨੇ ਕਦੇ ਆਪਣਾ ਜ਼ਿੰਦਗੀ ਦਾ ਪਹਿਲਾ ਖਾੜਾ ਲਾਇਆ ਸੀ, ਕਹਿ ਲਓ ਪਹਿਲਾ ਇੱਕ ਗੀਤ ਗਾਇਆ ਸੀ, ਕਿਉਂਕਿ ਵੈਸੇ ਉਹ ਖਾੜਾ ਲਾ ਵੀਰਾ ਗਾ ਰਿਹਾ ਹੁੰਦਾ ਅਤੇ ਉਸ ਸਮੇਂ ਰਾਜਵੀਰ ਜਵੰਦੇ ਨੂੰ ਕਹਿ ਦਿੱਤਾ ਜਾਂਦਾ ਹੈ ਕਿ ਇੱਕ ਗਾਣਾ ਗਾਇਆ ਜਾਵੇ। ਉੱਥੋਂ ਸ਼ੁਰੂਆਤ ਹੋਈ, ਪਿੰਡ ਤੋਂ ਚਿਣਗ ਲੱਗੀ। ਅੱਜ ਤੁਸੀਂ ਦੇਖ ਸਕਦੇ ਹੋ ਦੁਨੀਆ 'ਤੇ ਛਾਇਆ ਰਾਜਵੀਰ ਜਵੰਦਾ। ਉਹਦੀ ਉਹ ਪਰਸਨੈਲਿਟੀ, ਉਹਦੀ ਉਹ ਗਾਇਕੀ ਕਦੇ ਨਹੀਂ ਭੁੱਲਣੀ, ਉਹਦਾ ਉਹ ਪਹਿਰਾਵਾ, ਉਹਦੀ ਪੱਗ ਬੰਨ੍ਹਣ ਦਾ ਸਟਾਈਲ ਸਾਰੀ ਜ਼ਿੰਦਗੀ ਜਿਹੜਾ ਯਾਦ ਰਹੇਗਾ। ਸਾਰੇ ਸਿੰਗਰ ਤੁਸੀਂ ਦੇਖ ਸਕਦੇ ਹੋ ਅੱਜ ਬੇਹੱਦ ਮਨ ਉਦਾਸ ਹੈ ਬਹੁਤ ਜ਼ਿਆਦਾ, ਕਿਉਂਕਿ ਧਰੂ ਤਾਰਾ ਸੀ ਇੰਡਸਟਰੀ ਦਾ, ਜਿਹਨੇ ਕਦੇ ਕੋਈ ਕੰਟਰੋਵਰਸੀ ਦੇ ਵਿੱਚ ਨਹੀਂ ਆਇਆ, ਕਦੇ ਕੋਈ ਮਾੜਾ ਚੰਗਾ ਗੀਤ ਨਹੀਂ ਗਾਇਆ, ਸਾਰੇ ਪਰਿਵਾਰਕ ਗੀਤ। ਔਰ ਸਭ ਤੋਂ ਵਧੀਆ ਗੱਲ, ਖਾੜਿਆਂ ਦੀ ਸ਼ਾਨ ਸੀ, ਵਿਆਹਾਂ ਦੀ ਸ਼ਾਨ ਸੀ। ਵਿਆਹ ਦੇ ਵਿੱਚ ਕਿਹਾ ਜਾਂਦਾ ਕਿ ਲੋਕ ਕਹਿ ਦਿੰਦੇ ਸੀ ਤਿੰਨ ਚਾਰ ਸਾਈਆਂ ਤਾਂ ਵਿਆਹ ਦੇ ਵਿੱਚ ਹੀ ਦੇ ਦਿੰਦੇ ਸੀ। ਇੱਥੋਂ ਤੱਕ ਵੀਡੀਓ ਤੁਸੀਂ ਦੇਖੀਆਂ ਹੋਣਗੀਆਂ। ਤਾਂ ਮਨ ਅੱਜ ਬਹੁਤ ਉਦਾਸ ਹੈ, ਬਹੁਤ ਭਾਵੁਕ ਹੈ। ਦੁਨੀਆ ਦੇ ਉੱਪਰ ਛਾਉਣ ਵਾਲਾ ਕਲਾਕਾਰ ਰਾਜਵੀਰ ਜਵੰਦਾ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ। ਮੈਂ ਇਹਨਾਂ ਦੇ ਦੋਸਤਾਂ ਨਾਲ ਗੱਲਾਂ ਬਾਤਾਂ ਕੀਤੀਆਂ ਤਾਂ ਇਹਨਾਂ ਦੇ ਦੋਸਤ ਨੇ ਸਾਨੂੰ ਦੱਸਿਆ ਕਿ ਰਾਜਵੀਰ ਕਹਿੰਦਾ ਹੁੰਦਾ ਸੀ ਕਿ ਕਦੇ ਬਈ ਐਕਸੀਡੈਂਟ ਦੇ ਵਿੱਚ ਨਹੀਂ ਮਰਨਾ, ਪਰ ਅੱਜ ਤੁਸੀਂ ਦੇਖ ਲਓ, ਬੰਦਾ ਜਿਹੜੀ ਚੀਜ਼ ਤੋਂ ਭੱਜਦਾ ਉਹੀ ਬੰਦੇ ਦੇ ਅੱਗੇ ਆਉਂਦੀ ਹੈ। ਬਹੁਤ ਮਾੜਾ ਹੋਇਆ, ਰਾਜਵੀਰ ਜਵੰਦਾ ਅੱਜ ਸਾਰੇ ਸਾਡੇ ਸਾਰਿਆਂ ਨੂੰ ਛੱਡ ਕੇ ਚਲਾ ਗਿਆ ਅਤੇ ਪਿੱਛੇ ਪਰਿਵਾਰ ਦੇ ਵਿੱਚ ਪਤਨੀ, ਛੋਟੇ ਦੋ ਬੱਚੇ, ਮਾਂ ਵਿਚਾਰੇ ਵਰਲਾਪ ਕਰ ਰਹੇ ਨੇ, ਰੋ ਰਹੇ ਨੇ। ਬੱਚਿਆਂ ਨੂੰ ਤਾਂ ਇੰਨੀ ਸੁਰਤ ਵੀ ਨਹੀਂ ਹੈ ਕਿ ਉਹ ਇਹ ਸਭ ਨੂੰ ਸਮਝ ਸਕਣ, ਪਰ ਸਾਰੇ ਉਹਨਾਂ ਬੱਚਿਆਂ ਦੇ ਮੂੰਹ।